ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਮਨਜੀਤ ਸਿੰਘ ਤਨਤਨ ਬਾਬਾ ਜੀਵਨ ਸਿੰਘ ਸਰਬਸੰਗੀ ਸੇਵਾ ਸੁਸਾਇਟੀ ਪੰਜਾਬ ਇਹ ਜੀ ਨਸ਼ਿਆਂ ਦਾ ਜੰਡਿਆਲੇ ਦੇ ਹਲਕੇ ਵਿੱਚ ਪੂਰੀ ਸੇਵਾ ਅਸੀਂ ਘਰ-ਘਰ ਜਾ ਕੇ ਬਹਿਨੇ ਆ ਸੇਵਾ ਦੇ ਕੇ ਆਉਣੇ ਆ ਵੀ ਬਹੁਤ ਹੀ ਜਿਆਦਾ ਨਸ਼ਾ ਕਿਉਂਕਿ ਮੈਂ ਚੁੱਲਾ ਤੋਂ ਚੁੱਲਾ ਘਰ-ਘਰ ਦੇ ਜਾ ਕੇ ਵਿੱਚ ਬਹਿਨਾ ਗਰੀਬਾਂ ਦੇ ਹਾਲਤ ਵੀ ਬਹੁਤ ਹੀ ਬੁਰੇ ਨਸ਼ੇ ਖਣੋਂ ਲੋਕਾਂ ਦੇ ਵੀ ਘਰ ਦੇ ਵੀ ਬਹੁਤ ਹਾਲਤ ਖਰਾਬ ਹੋਆ ਜਿਹੜੇ ਵੀ ਨਸ਼ਾ ਹੀ ਕਰੀ ਜਾਂਦੇ ਆ ਉਹਨਾਂ ਦੇ ਦੋ ਘਰ ਦੇ ਵਿੱਚ ਜੀ ਆ ਤੋ ਨਸ਼ਾ ਕਰਦੇ ਤੇ ਉਹਨਾਂ ਦੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਦੀ ਇਸ ਕਰਕੇ ਜੰਡਿਆਲੇ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਆ ਵੀ ਜੰਡਿਆਲੇ ਹਲਕੇ ਦੇ ਸਾਰੇ ਸਾਡੇ ਭੈਣ ਭਰਾ ਵਾ ਅਸੀਂ ਕਿਸੇ ਨੂੰ ਵੀ ਇਹੋ ਜਿਹਾ ਵੀ ਕੋਈ ਇਹਨਾਂ ਨੂੰ ਵੀ ਅਸੀਂ ਕਰਕੇ ਵੀ ਦਈਏ ਵੀ ਜਿਹੜਾ ਇਹ ਨਸ਼ਾ ਨਾ ਹੋਵੇ ਅਸੀਂ ਜਿਆਦੇ ਤੋਂ ਜਿਆਦਾ ਇਹਨਾਂ ਦਾ ਸੰਜੋਗ ਕਰਕੇ ਨਸ਼ਾ ਬੰਦ ਕਰਾਂਗੇ ਨਾਲੇ ਇਹਨਾਂ ਨੂੰ ਅਜ਼ਕਾਰ ਦੇਵਾਂਗੇ ਜਦੋਂ ਅਜ਼ਕਾਰ ਰਹੂਗਾ ਤਦੋਂ ਨਸ਼ਾ ਕਿੱਦਾਂ ਆਊਗਾ ਜਦੋਂ ਆਪਣਾ ਕੰਮ ਕਰਨਗੇ ਮਹਾਰਾਜ ਜੀ ਅਸੀਂ ਸਾਡੀਆਂ ਵੀ ਗੁਜਰਾਤ ਦੇ ਵਿੱਚ ਕੰਪਨੀਆਂ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਥੇ ਵੀ ਜਣਿਆਲੀ ਹਲਕੇ ਦੇ ਵਿੱਚ ਲੈ ਕੇ ਆਵਾਂਗੇ ਆਉਣ ਵਾਲੇ ਸਮੇਂ 'ਚ ਅਸੀਂ ਇਥੋਂ ਪੂਰਾ ਨਸ਼ਾ ਖਤਮ ਕਰ ਦਾਂ ਜਦੋਂ ਅਸੀਂ ਇਜਗਾਰ ਦੇ ਤੇ ਭੈਣਾਂ ਨੂੰ ਵੀ ਦੇ ਦਿੱਤੇ ਭਰਾਵਾਂ ਨੂੰ ਵੀ ਦੇ ਦਿੱਤੇ ਆਟੋਮੈਟਿਕ ਨਸ਼ਾ ਖਤਮ ਹੋ ਜਾਣਾ ਸਰਕਾਰ ਤਾਂ ਕਹਿ ਰਹੀ ਅਸੀਂ ਤਾਂ ਰੋਗਾਂ ਦੇ ਰਹੇ ਆ ਨੌਕਰੀ ਦੇ ਰਹੇ ਆ ਮਹਾਰਾਜ ਹਾਲੇ ਤੱਕ ਤਾਂ ਕਿਸ ਨੂੰ ਮਿਲੀ ਨਹੀਂ ਜੇ ਸਰਕਾਰ ਨੌਕਰੀ ਦਿੰਦੀ ਤੇ ਇੱਥੇ ਚਵਾਰੇ ਉਦਾਂ ਹੀ ਪਟਕਦੇ ਫਿਰਦੇ ਭੈਣਾਂ ਚਵਾਰੀਆਂ ਪਿੱਟਦੀਆਂ ਫਿਰਦੀਆਂ ਵੀ ਸਾਡੇ ਬੰਦੇ ਨਸ਼ਾ ਕਰਦੇ ਆ ਠੀਕ ਹੈ ਹਾਂਜੀ ਨੇ ਖਤਮ ਹੋ ਜੂਗਾ ਠੀਕ ਹੈ ਦਾ ਕੁਝ ਰੱਖਿਆ ਨਿਕਾ ਪ੍ਰੋਗਰਾਮ ਨਾਲ ਸ਼ੇਅਰ ਲੱਗ ਰਿਹਾ ਇਹ ਵੀ ਹੈ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਹਲਕਾ ਜੰਡਿਆਣਾ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜੋ ਪੰਜਾਬ ਦੇ ਵਿੱਚ ਤਾਂ ਹਾਲਾਤਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਭੈੜੇ ਹਾਲਾਤ ਬਣੇ ਪਏ ਆ ਨਸ਼ਿਆਂ ਦੇ ਕਰਕੇ ਜਾਂ ਦੁਕਾਨਦਾਰਾਂ ਕੋਲੋਂ ਵਪਾਰੀਆਂ ਕੋਲੋਂ ਜਿਹੜੇ ਵੀ ਛੋਟੇ ਦੁਕਾਨਦਾਰ ਆ ਉਹਨਾਂ ਕੋਲੋਂ ਵੀ ਫਰੋਤੀਆਂ ਮੰਗੀਆਂ ਜਾ ਰਹੀਆਂ ਐ ਜੇ ਕੋਈ ਨਹੀਂ ਭਰ ਸਕਦਾ ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਸੋ ਸਾਡੇ ਜੰਡਿਆਲੇ ਦੇ ਬੜੇ ਬੁਰੇ ਹਾਲ ਸੀ ਇਸ ਕਰਕੇ ਇਹ ਜਿਹੜੀ ਜਾਗਰੂਕਤਾ ਰੈਲੀ ਆ ਨਸ਼ਿਆਂ ਦੇ ਵਿਰੁੱਧ ਅਤੇ ਜਿਹੜੇ ਆ ਫਰੋਤਗੀਆਂ ਮੰਗਣ ਵਾਲੇ ਇਹਨਾਂ ਦੇ ਵਿਰੋਧ ਦੇ ਵਿੱਚ ਕੀਤੀ ਗਈ ਜਿਸ ਦਾ ਪੂਰਾ ਪ੍ਰਬੰਧ ਸਾਡੇ ਮਾਨਯੋਗ ਭਾਈ ਮਨਜੀਤ ਸਿੰਘ ਸੇਵਾਦਾਰ ਬਾਬਾ ਜੀ ਸਿੰਘ ਸਰਬ ਸੇਵਾ ਸੁਸਾਇਟੀ ਜਿਹੜੀ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਪਿਛਲੇ ਤਿੰਨ ਚਾਰ ਸਾਲ ਤੋਂ ਕੰਮ ਕਰ ਰਹੀ ਹੈ ਲੋਕ ਭਲਾਈ ਦੇ ਕੰਮ ਜਿਸ ਤਰ੍ਹਾਂ ਕਿਸੇ ਦੀ ਛੱਤ ਪਾਉਣੀ ਜਾਂ ਕਿਸੇ ਦੇ ਮਰੀਜ਼ ਦਾ ਇਲਾਜ ਕਰਾਉਣਾ ਕਿਸੇ ਦੀ ਬੱਚੀ ਦਾ ਵਿਆਹ ਵਾ ਉਹਦੇ ਵਿੱਚ ਮਤ ਕਰਨੇ ਜਿਹੜਾ ਵੀ ਲੋੜਵਾਂ ਦੇ ਇਹਨਾਂ ਕੋਲ ਪਹੁੰਚਦਾ ਹੈ ਉਹ ਮਤ ਕਰਦੇ ਸੋ ਭਾਈ ਮਨਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ ਅੱਜ ਦੀ ਜਿਹੜੀ ਇਹ ਮਹਾਨ ਰੈਲੀ ਜੁਧ ਨਸ਼ਿਆਂ ਵਿਰੋਧ ਰੱਖੀ ਗਈ ਹੈ ਸੋ ਅੱਜ ਦੀ ਰੈਲੀ ਇਸ ਕਰਕੇ ਵੀ ਜ਼ਿਆਦੀ ਏ ਇਹਦੀ ਅਹਿਮੀਅਤ ਆ ਕਿਉਂਕਿ ਅੱਜ ਅਸੀਂ ਜਿਹੜਾ ਸਾਡੇ ਵੱਲੋਂ ਸਾਡੇ ਜੁੜੇ ਹੋਏ ਸਾਰੇ ਜਿੰਨੀਆਂ ਵੀ ਸੰਗਤਾਂ ਉਹਨਾਂ ਵੱਲੋਂ ਜਿਹੜਾ ਹਾਲਾਗੁਰੂ ਵਾਲਾ ਕੇਦਾ ਜਿਹੜਾ ਮੁੱਖ ਸੇਵਾਦਾਰ ਆ ਉਹ ਹੀ ਭਾਈ ਮਨਜੀਤ ਸਿੰਘ ਜੀ ਨੂੰ ਆਪਣੇ ਵੱਲੋਂ ਥਾਪ ਰਹੇ ਆ ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਥੋਂ ਦੀ ਸੇਵਾ ਵੀ ਕਰਨਗੇ ਤਾਂ ਅਗੇ ਸ਼੍ਰੋਮਣੀ ਗੁਰਦਾਰਾ ਪ੍ਰਬੰਧ ਕਮੇਟੀ ਦੀਆਂ ਇਲੈਕਸ਼ਨਾਂ ਪਾਡ ਸਭਾ ਦੀਆਂ ਆ ਰਹੀਆਂ ਉਹਨਾਂ ਦੇ ਵਿੱਚ ਵੀ ਹਿੱਸਾ ਲਿਆ ਜਾ ਜਾਊਗਾ ਕਿਉਂਕਿ ਇਹ ਇੱਕ ਵਪਾਰੀ ਨੇ ਇੱਕ ਬਿਜ਼ਨਸਮੈਨ ਹਨ ਇਹਨਾਂ ਦੇ ਕੋਲ ਇੰਡਸਟਰੀ ਆ ਇਹ ਇਹਨਾਂ ਨੇ ਆਪਣੇ ਜਾਮਨਗਰ ਦੇ ਵਿੱਚ ਵੀ 20 25000 ਇਹਨਾਂ ਦੇ ਕੋਲ ਜਿਹੜੇ ਆ ਕੰਮ ਕਰਦੇ ਆ ਮਜ਼ਦੂਰ ਲੇਬਰ ਜਾਂ ਇੰਜੀਨੀਅਰ ਸੋਏ ਪੰਜਾਬ ਦੇ ਵਿੱਚ ਵੀ ਚਾਹੁੰਦੇ ਆ ਵੀ ਇੱਥੇ ਵੀ ਪੁੱਤਾ ਕਰਕੇ ਜੰਦੇ ਆਲੇ ਗੁਰੂ ਇਹਨਾਂ ਦਾ ਜਿਹੜਾ ਜੱਦੀ ਆਪਣਾ ਘਰ ਆ ਇਹਨੂੰ ਚੁਣਿਆਗਾ ਕਿ ਸਭ ਤੋਂ ਪਹਿਲਾਂ ਇੱਥੇ ਜਿਹੜਾ ਨਸ਼ਾ ਵਾ ਨਸ਼ਾ ਤਾਂ ਹੀ ਖਤਮ ਹੋ ਸਕਦਾ ਜੇ ਆਪਾਂ ਕਿਸੇ ਨੂੰ ਰੁਜ਼ਗਾਰ ਦਵਾਂਗੇ ਕਾਰੋਬਾਰ ਦਵਾਂਗੇ ਜਿਸ ਦੇ ਵਿੱਚ ਸਰਕਾਰਾਂ ਫੇਲ ਹੋ ਚੁੱਕੀਆਂ ਹਨ ਕਿ ਲੱਗਦਾ ਜਿਵੇਂ ਬਾਬਾ ਜੀ ਸਰਕਾਰ ਨੇ ਕਿਹਾ ਸੀ 31 ਮਈ ਤੱਕ ਨਸ਼ਾ ਖਤਮ ਕੀਤਾ ਜਾਊਗਾ ਡੱਟਣਾ ਦਿੱਤਾ ਗਿਆ ਵਾ ਕਿ ਲੱਗਦਾ ਹੋਰ ਜੂ ਵੀ ਬਾਤਰੀ ਹੋ ਗਈ ਆ ਕਿ ਲੱਗਦਾ ਨਸ਼ਾ ਖਤਮ ਹੋਇਆ ਪੰਜਾਬ ਤੋਂ ਮਹਿੰਗਾ ਤੇ ਹੋਇਆ ਵਾ ਖਤਮ ਹਾਲੇ ਹੋਣ ਦੇ ਕੋਈ ਅਸਰ ਨਹੀਂ ਆ ਬਾਕੀ ਨਿੱਕੀਆਂ ਮੱਸੀਆਂ ਫੜੀਆਂ ਜਾ ਰਹੀਆਂ ਵੱਡੇ ਮਗਰਮਾਸ਼ ਜਿਹੜੇ ਆ ਉਹਨਾਂ ਵੱਲੋਂ ਕੋਈ ਹੱਥ ਨਹੀਂ ਪਾ ਰਿਆ ਇਸ ਕਰਕੇ ਜਿਹੜੀ ਹੈ ਜਾਗਰੂਕਤਾ ਰੈਲੀ ਕੀਤੀ ਗਈ ਆ ਕਿਉਂਕਿ ਜੇ ਸਰਕਾਰ ਤੇ ਕੋਈ ਆਸ ਲਾਉਗਾ ਸਰਕਾਰ ਵੱਲੋਂ ਤੇ ਬਿਲਕੁਲ ਹੀ ਕੰਮ ਖਰਾਬ ਆ ਅਸੀਂ ਤਾਂ ਕਰਕੇ ਸਾਰੇ ਲੋਕਾਂ ਨੂੰ ਇੱਥੇ ਇਕੱਠਾ ਕੀਤਾ ਵਾ ਕਿ ਤੁਸੀਂ ਆਪ ਹੰਬਲਾ ਮਾਰੋ ਆਪ ਆਪਣੇ ਘਰਾਂ ਨੂੰ ਬਚਾਓ ਤਾਂ ਜੋ ਜਿਹੜਾ ਇਹ ਨਸ਼ੇ ਤੇ ਆਪਣਾ ਪਾਬੰਦੀ ਲੱਗ ਸਕੇ ਨਸ਼ੇ ਨੂੰ ਖਤਮ ਕੀਤਾ ਜਾ ਸਕੇ ਇੱਥੇ ਜਿਹੜਾ ਕਾਨਫਰੰਸ ਹੈਗਾ ਉਹਦੇ ਵਿੱਚ ਬੀਜੇਪੀ ਦੇ ਅਧਿਕਾਰੀ ਆਏ ਹੋਣੇ ਤੇ ਆ ਮਤਵਾ ਹਾਂ ਇੱਥੇ ਸਾਰੀਆਂ ਪਾਰਟੀਆਂ ਆਈਆਂ ਸਾਰੀਆਂ ਧਾਰਮਿਕ ਸੰਸਥਾਵਾਂ ਆਈਆਂ ਇੱਥੇ ਹਰ ਇੱਕ ਤਰ੍ਹਾਂ ਦੇ ਜਿਹੜਾ ਲੋਕ ਪਹੁੰਚੇ ਹੋਏ ਆ ਬਾਕੀ ਇਸ ਦੇ ਵਿੱਚੋਂ ਹੀ ਇਹ ਸਟਾ ਨਿਕਲਣਾ ਵਾ ਕਿ ਆਉਣ ਵਾਲੀ ਜਿਹੜੀ ਪ੍ਰਧਾਨ ਸਭਾ ਵਾ ਜਾਂ ਆਉਣ ਵਾਲੀਆਂ ਕੋਈ ਵੀ ਲਗਸ਼ਨਾ ਵਾ ਉਹਦਾ ਦਾ ਕਿ ਆਪਾਂ ਕੀ ਫੈਸਲਾ ਕਰਨਾ ਕਿਉਂਕਿ ਵੋਟਾਂ ਤੇ ਸੰਗਤ ਨੇ ਪਾਉਣੀਆਂ ਨੇ ਤੇ ਸੰਗਤ ਨੂੰ ਜਿਹੜਾ ਆਪਣਾ ਕੋਈ ਨਹੀਂ ਕੰਮ ਚੰਗਾ ਕਰਕੇ ਦੇ ਰਿਹਾ ਉਸ ਹਿਸਾਬ ਨਾਲ ਫਿਰ ਉਹ ਆਪਣਾ ਰਾਹ ਚੁਣਨਗੇ ਬਾਬਾ ਜੀ ਉਹ 27 ਦੀ ਇਲੈਕਸ਼ਨ ਦੀ ਗੱਲ ਕਰ ਰਹੇ ਪਈ ਨਹੀਂ ਨਾ ਜਿਮਣੀ ਚੋਣ ਦੀ ਗੱਲ ਕਰ ਰਹੇ ਨਹੀਂ ਨਹੀਂ 27 ਦੀ ਇਲੈਕਸ਼ਨ ਬਾਰੇ ਜਿਮਣੀ ਚੋਣ ਦਾ ਤੇ ਚਲੋ ਆਪਣਾ ਹਾਕਮ ਤੇ ਨੂੰ ਵੀ ਫਾਇਦਾ ਹੁੰਦਾ ਤੁਹਾਨੂੰ ਪਤਾ ਅੱਗੇ ਜਿਹੜੀ 27 ਬਾਰੇ ਆ ਰਹੀ ਆ ਇਸੇ ਤਰ੍ਹਾਂ ਹੀ ਜਿਹੜੇ ਆਪਣੇ ਜ਼ਿਲ੍ਹੇ ਅੰਮ੍ਰਿਤਸਰ ਦੇ ਸਾਰੇ ਹਲਕੇ ਉਹਨਾਂ ਦੇ ਵਿੱਚ ਜਾਗਰੂਕਤਾ ਰੈਲੀ ਹਰੇਕ ਹਲਕੇ ਦੇ ਵਿੱਚ ਕੀਤੀ ਜਾਊਗੀ ਇਕਾਈਆਂ ਜਿਹੜੀਆਂ ਉਹ ਵੀ ਕੋਈ ਨੌਂ ਦੇ ਹੁਣ ਤੀਜੇ ਦਾ ਇਕਾਈਆਂ ਸਾਡੀਆਂ ਆਲਰੇਡੀ ਬਣੀਆਂ ਹੋਈਆਂ ਐ ਦਸ਼ਮੇਸ਼ ਤਰਨਤਾਲੇ ਨੂੰ ਆ ਆਪਾਂ ਬਸ ਨਸ਼ੇ ਦੇ ਮੁੱਦੇ ਤੇ ਉਹਨਾਂ ਨੂੰ ਜਾਗਰੂਕ ਤੇ ਕਰਨਾ ਉਹਨਾਂ ਨੂੰ ਲਾਭਵਾਦੀ ਕਰਨਾ ਇਕਾਈਆਂ ਜਿੱਦਾਂ ਸਾਡੇ ਜ਼ਿਲ੍ਹਾ ਪ੍ਰਧਾਨ ਜ਼ਿਲ੍ਹੇ ਦੇ ਜ਼ਹੀਦਾਰ ਅੱਗੇ ਬਲਾਕ ਦੇ ਜ਼ਹੀਦਾਰ ਤਹਿਸੀਲ ਦੇ ਸਰਕਲ ਦੇ ਸਾਰੇ ਉਹ ਤੁਹਾਡੇ ਜਿਹੜਾ ਢਾਂਚਾ ਬਣਿਆ ਹੋਇਆ ਪਹਿਲਾਂ ਹੀ ਬਾਲਵੇ ਦੁਆਬੇ ਤੋਂ ਲੈ ਕੇ ਦੇਸ਼ ਦੀਆਂ ਕਿੰਨੀਆਂ ਸਟੇਟਾਂ ਦੇ ਵਿੱਚ ਦਸ਼ਮੇਸ਼ ਤਰਨਾ ਦਲ ਦਾ ਜਿਹੜਾ ਆਧਾਰ ਹੈਗਾ ਕਿ ਲੱਗਦਾ ਜਿਵੇਂ ਕਾੜੀ ਜਿੱਥੇ ਬੰਦੀ ਆ ਲੈਕਸ਼ਨ ਜਿੱਥੇ ਬੰਦੀ ਆ ਲੱਗਦਾ ਪਿੰਡ ਪਿੰਡ ਜਿਵੇਂ ਬਾਹਰੋਂ ਲੋਕ ਵੀ ਨਾ ਨਾ ਲਸ਼ਾ ਨਾ ਵੇਚਣ ਬਾਸੀ ਹੁੰਦੇ ਨੇ ਕਿ ਲੱਗਦਾ ਪਿੰਡਾਂ ਵਿੱਚ ਪਹਿਰੇ ਵਾਲੇ ਵੀ ਕੀਤੀ ਜਾਊਗੀ ਇਹਦੇ ਪਹਿਲਾਂ ਹੀ ਕਰ ਰਹੇ ਆ ਅਸੀਂ ਪਹਿਲਾਂ ਹੀ ਕਰ ਰਹੇ ਆ ਪਰ ਸਾਡਾ ਪ੍ਰਸ਼ਾਸਨ ਸਹਿਯੋਗ ਨਹੀਂ ਕਰਦਾ ਜੇ ਸਾਡੇ ਸਿੰਘ ਕਿਸੇ ਨੂੰ ਪਕੜਦੇ ਉਲਟਾ ਸਿੰਘਾਂ ਦੇ ਪਰਚੇ ਕੀਤੇ ਜਾਂਦੇ ਜਾਂ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਵੀ ਉਹਨਾਂ ਨੂੰ ਰੋਕਿਆ ਜਾਂਦਾ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਤੁਸੀਂ ਕਾਨੂੰਨ ਹੱਥ ਦੇ ਵਿੱਚ ਨਹੀਂ ਲੈਣਾ ਪਰ ਜਿੱਦਾਂ ਦੇ ਹਾਲਾਤ ਬਣਾਏ ਜਾ ਰਹੇ ਆ ਉਹਦੀ ਇਹ ਜਿਹੜਾ ਸਭਾ ਲੈਣਾ ਪੈਣਾ ਜਿਸ ਤਰ੍ਹਾਂ ਪਿਛਲੇ ਦਿਨੀ ਜੰਡੇਆਲਾ ਗੁਰੂ ਦੇ ਵਿੱਚ ਸਰੇਂਦਰ ਕੁਮਾਰ ਜਿਹੜੇ ਕਰੀਆਨੇ ਵਾਲੇ ਆ ਉਹਨਾਂ ਦੇ ਗੋਲੀਆਂ ਚਲਾਈਆਂ ਗਈਆਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਗਿਆ ਸੀ ਬਾਅਦ ਚ ਵੀ ਦੱਸਿਆ ਗਿਆ ਪਰ ਨਹੀਂ ਉੱਥੇ ਕੋਈ ਹੁਣ ਉਹਨਾਂ ਦੀ ਜਿਹੜੀ ਜਾਨ ਮਾਲ ਦੀ ਰਾਖੀ ਦੀ ਵੀ ਜ਼ਿੰਮੇਵਾਰੀ ਸਾਡੀ ਸੰਸਥਾ ਵੱਲੋਂ ਲਈ ਗਈ ਹੈ ਬਾਬਾ ਜੀ ਜਿਹੜੀ ਅੱਜ ਦਾ ਜਿਹੜਾ ਹੈਗਾ ਪ੍ਰੋਗਰਾਮ ਦੀ ਰੀਟ ਹੈ ਤੁਸੀਂ ਕਹਿੰਦੇ ਕਿ ਇਹ ਝੰਡਾ ਦੁਬਾਰਾ ਵੀ ਲਗਾ ਰਹੇ ਅੱਜ ਦੀ ਚਰਚਾ ਸੀ ਕਿ ਡੀਆਈਜੀ ਜਾਂ ਐਸਐਸਪੀ ਆਉਣਗੇ ਕੋਈ ਕੁਝ ਅਸਰ ਨਹੀਂ ਅੱਜ ਇਸ ਪੌਂਟਰ ਪ੍ਰੋਗਰਾਮ ਹਾਂਜੀ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਜੀ ਨਹੀਂ ਨਹੀਂ ਆ ਰਹ ਪੂਰਾ ਸਹਿਯੋਗ ਦਿੱਤਾ ਗਿਆ ਜੀ ਸਾਨੂੰ ਪ੍ਰਸ਼ਾਸਨ ਦੇ ਇਹ ਜਿਹੜੀ ਰੈਲੀ ਕਰਨ ਦੇ ਵਿੱਚ ਵੀ ਇਸ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਆ ਤੇ ਆ ਉਹ ਆਨੂ ਹੋਰ ਵੀ ਕਦੇ ਜਿੱਦਾਂ ਕੋਈ ਗੱਲਬਾਤ ਕਰਦੇ ਹੋਏ ਪੂਰਾ ਸਹਿਯੋਗ ਹੈ। ਬਾਕੀ ਇੱਕ ਗੱਲ ਦੀ ਸਵਾਲ ਹੈਗਾ ਕਿ ਸਰਕਾਰ ਦਾ ਦਾਅਵਾ ਹੈਗਾ ਯੂਥ ਨਸ਼ੇ ਵਿਰੁੱਧ ਚਲਾ ਕੇ ਮੁਹਿੰਮ ਕਿ ਉਹ ਨਸ਼ਾ ਖਤਮ ਕਰ ਰਹੀ ਹੈ। ਹੁਣ ਉਹਨਾਂ ਤੋਂ ਬਾਅਦ ਜਿਹੜਾ ਹੈਗਾ ਕਹਿੰਦੇ ਕਿ ਗੁਰੂ ਦੀ ਲਾਡਲੀ ਫੌਜ ਨੂੰ ਅੱਜ ਇਹਨੇ ਦਾ ਪੱਲਾ ਦਿੱਤਾ ਹੈਗਾ ਕਿ ਹੈਗਾ ਕਿ ਚੰਗਾ ਪੱਲਾ ਚੰਗੀ ਸੀਧੇ ਨਿਯਮਾਂ ਨਾਲ ਦੇ ਦਿੰਦੇ ਨੇ। ਨਹੀਂ ਵੇਖੋ ਜੀ ਸਾਡੇ ਤੁਸੀਂ ਜਦੋਂ ਸਾਡੇ ਕਿਤੇ ਗੁਰਦਾਰਾ ਸਾਹਿਬ ਪਹੁੰਚ ਕੇ ਵੇਖਿਓ ਇਨੀਆਂ ਮਤਾਵਾਂ ਸਵੇਰੇ ਆਉਂਦੀਆਂ ਜਾਂ ਸ਼ਾਮ ਨੂੰ ਰੋਜ਼ ਆਉਂਦੇ ਵੀ ਸਾਡੇ ਬੱਚੇ ਨੂੰ ਇੱਥੇ ਰੱਖੋ ਇਹ ਨਸ਼ੇ ਕਰ ਰਿਹਾ ਹੈ ਇਸ ਨੂੰ ਸੰਭਾਲੋ ਤੇ ਜੇ ਅਸੀਂ ਆਪਣਾ ਨਸ਼ਾ ਮੁਕਤੀ ਕੇਂਦਰ ਜਾਂ ਵਿਦਿਆਲੇ ਬਣਾ ਕੇ ਸੰਭਾਲਣ ਦੀ ਕੋਸ਼ਿਸ਼ ਕਰਦੇ ਆਂ ਤੇ ਸਰਕਾਰ ਕਹਿੰਦੀ ਹੈ ਵੀ ਤੁਸੀਂ ਆਪਣੇ ਆਪ ਨਹੀਂ ਕਰ ਸਕਦੇ ਇਸ ਕਰਕੇ ਅਸੀਂ ਸਰਕਾਰ ਦੇ ਕੰਨ ਖੋਲਣ ਵਾਸਤੇ ਇਹ ਜਿਹੜੇ ਪ੍ਰੋਗਰਾਮ ਕਰ ਰਹੇ ਧੰਨਵਾਦ ਧੰਨਵਾਦ ਸ਼ਾਹੂਦ ਵੈਲੀ ਕੀਤੀ ਗਈ ਹੈ ਬਾਬਾ ਮੈਨੇਸਨ ਸੋਢੀ ਵੱਲੋਂ ਕੀ ਕਹਿਣਾ ਚਾਹੋਗੇ ਅੱਜ ਹਲਕਾ ਜੰਡਿਆਲਾ ਵਿੱਚ ਕੌਮ ਦੇ ਮਹਾਨ ਬਾਬਾ ਮੇਜਰ ਸਿੰਘ ਜੀ ਦੀ ਛੋਡੀ ਮੁਖੀ ਤਸ਼ਮੀਸ਼ ਤਰਨਾਦਲ ਅਤੇ ਤਨਤਨ ਬਾਬਾ ਜੀਵਨ ਸਿੰਘ ਜੀ ਸਰਬਸਾਂਝੀ ਸੋਸਾਇਟੀ ਵੱਲੋਂ ਭਾਈ ਮਨਜੀਤ ਸਿੰਘ ਜੀ ਵੱਲੋਂ ਸਾਂਝਾ ਉਪਰਲਾ ਅੱਜ ਜੁੱਧ ਨਸ਼ਿਆਂ ਵਿਰੁੱਧ ਜੋ ਜੰਝਾਲੇ ਹਲਕੇ ਦੇ ਵਿੱਚ ਰੈਲੀ ਕੀਤੀ ਗਈ ਆ ਉਹ ਰੈਲੀ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਗਿਣਤੀ ਸਮੂਲੀਅਤ ਹੋਈ ਉਸ ਹਜ਼ਾਰਾਂ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਹੱਥ ਖੜੇ ਕਰਕੇ ਇਹ ਜਥੇਬੰਦੀ ਨੂੰ ਔਰ ਆਗੂ ਨੂੰ ਇਹ ਵਿਸ਼ਵਾਸ ਦਿਵਾਇਆ ਕੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ ਅਸੀਂ ਨਸ਼ੇ ਦੇ ਜਿਹੜੇ ਲੋਕ ਨਸ਼ੇ ਦੇ ਆਦੀ ਨੇ ਉਹਨਾਂ ਦਾ ਇਲਾਜ ਕਰਾਉਣ ਦੇ ਵਿੱਚ ਪੂਰੀ ਮਦਦ ਕਰਨ ਲਈ ਤਿਆਰ ਆ ਤੇ ਸਾਨੂੰ ਪੂਰੀ ਆਸ ਆ ਕਿ ਅੱਜ ਦੀ ਰੈਲੀ ਜੰਡਿਆਲੇ ਦੇ ਹਰ ਘਰ ਦੇ ਵਿੱਚ ਆਵਾਜ਼ ਪਹੁੰਚਾਏਗੀ ਕਿ ਜੁੱਧ ਨਸ਼ਿਆਂ ਵਿਰੁੱਧ ਆਓ ਰਲ ਕੇ ਮਹੀਮਛਾੜੀ ਪਰ ਗੱਲ ਕਰਕੇ ਸੋਤ ਸਾਬ ਜਿਹੜਾ ਕਿ ਸਰਕਾਰਾਂ ਕਰੀਆਂ ਸੀ ਅੱਜ ਡਾਂਸਿੰਗ ਜਥੇ ਬੰਦਿਆਂ ਨੂੰ ਕਿਉਂ ਕਿਉਂਣਾ ਪਿਆ ਜੇਕਰ ਪੰਜਾਬ ਦੀ ਸਰਕਾਰ ਕੋ ਸਹੀ ਉਪਰਾਲਾ ਕੀਤਾ ਗਿਆ ਹੁੰਦਾ ਤੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੋ ਤੇ ਨਸ਼ਿਆਂ ਵਿਰੁੱਧ ਮੁਹਿੰਮ ਛੜਨ ਦੀ ਜਰੂਰਤ ਨਹੀਂ ਸੀ ਪਈ ਇਹ ਐਸੇ ਕਰਕੇ ਛੜਨੀ ਪਈ ਕਿ ਪੰਜਾਬ ਦੀ ਸਰਕਾਰ ਕੋ ਪਿੰਡਾਂ ਦੇ ਵਿੱਚ ਬਿਲਕੁਲ ਜੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਉਹ ਖਤਮ ਹੋ ਚੁੱਕੀ ਆ ਲੋਕਾਂ 'ਚ ਬਿਲਕੁਲ ਡਰ ਖਤਮ ਹੋ ਚੁੱਕਾ ਉਹਦਾ ਡਰ ਪੈਦਾ ਕਰਨ ਲਈ ਅਜਿਨੇ ਅੰਗਸੰਗ ਜਥੇਬੰਦੀਆਂ ਨੂੰ ਸਾਹਮਣੇ ਆਉਣਾ ਪਿਆ। ਤੁਸੀਂ ਦੇਖਿਆ ਵੀ ਖਾਸ ਕਰਕੇ ਹਲਕੇ ਦੇ ਐਮ.ਐਲ.ਏ., ਹਲਕੇ ਦੇ ਮੰਤਰੀ ਜਿਹੜੇ ਨੇ ਸਰਪੰਚ ਨੇ ਉਹ ਆਪਣੇ ਇਲਾਕੇ ਵਿੱਚ ਨਸ਼ੇ ਖਿਲਾਫ ਯੁੱਧ ਜਿਹੜੇ ਚਲਾ ਰਹੇ ਨੇ। ਲਈ ਘਰ-ਘਰ ਜਾ ਕੇ ਲੋਕਾਂ ਨੂੰ ਸਮਝਾਇਆ ਜਾ ਰਿਹਾ ਤੇ ਸ਼ਾਮ ਨੂੰ ਵਾਸੀ ਦੇ ਦੇ ਵੀ ਉੱਥੇ ਸੌਂ ਖਾਦੀ ਜਾਂਦੀ ਆ ਕਿ ਅੱਜ ਤੋਂ ਬਾਅਦ ਨਸ਼ਾ ਵੇਚਾਂਗੇ ਨਹੀਂ, ਨਸ਼ਾ ਕਰਾਂਗੇ ਨਹੀਂ ਜੀ ਬਲਕੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਇਲਾਕੇ ਦੇ ਮੁਖੀਆਂ ਰਹਿੰ ਹਰ ਪਿੰਡ ਦੇ ਵਿੱਚੋਂ ਨਸ਼ੇ ਦੇ ਨਸ਼ਾਦਗਰਾਂ ਨੂੰ ਠੱਲ ਪਈ ਹੁੰਦੀ। ਨਸ਼ਾ ਪੀਣ ਵਾਲਿਆਂ ਨੂੰ ਹਸਪਤਾਲਾਂ 'ਚ ਦਾਖਲ ਕਰਾਇਆ ਹੁੰਦਾ। ਤੇ ਅੱਜ ਹਜ਼ਾਰਾਂ ਲੋਕਾਂ ਦਾ ਇਕੱਠ ਤੁਹਾਡੇ ਸਾਹਮਣੇ ਨਹੀਂ ਸੀ ਹੋਣਾ ਇਹ ਹਜ਼ਾਰਾਂ ਲੋਕਾਂ ਦਾ ਇਕੱਠ ਇਹ ਦਰਸਾਉਂਦਾ ਵੀ ਜਿਹੜੀ ਸਰਕਾਰ ਦੀ ਜੁੱਧ ਨਸ਼ਿਆਂ ਵਿਰੁੱਧ ਮਿਹਮਿਆ ਉਹ ਫੇਲ ਹੋ ਚੁੱਕੀ ਆ ਜਿਹੜੇ ਲੋਕ ਅੱਜ ਤਪ ਦੀ ਗਰਮੀ ਦੇ ਵਿੱਚ ਅੱਜ ਕੈਂਸਲ ਪੈਲਸ ਦੇ ਵਿੱਚ ਇਕੱਠੇ ਹੋਏ ਆ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪਿੰਡ ਵਾਸੀਆਂ ਜਾਂ ਸ਼ਹਿਰ ਵਾਸੀਆਂ ਨੂੰ ਅੱਜ ਜੰਡਿਆਲਾ ਹਲਕਾ ਦੇ ਹਰੇਕ ਨਾਗਰਿਕ ਨੂੰ ਅਪੀਲ ਕਰਨੀ ਚਾਹੁੰਦੇ ਆ ਉਹ ਨਸ਼ੇ ਦੇ ਕੋੜ ਨੂੰ ਛੱਡ ਕੇ ਪੰਜਾਬ ਚ ਆਉਣ ਵਾਲੀਆਂ ਵਿਧਾਨ ਸਭਾ ਚ 27 ਦੇ ਵਿੱਚ ਇੱਥੋਂ ਨਿਰਪੱਖ ਐਮ ਐਲ ਏ ਪੈਦਾ ਕਰਕੇ ਆਪਣੇ ਵਿੱਚੋਂ ਨਸ਼ਾ ਖਤਮ ਕਰਨਾ ਨਸ਼ੇ ਦੇ ਛੁਦਾਕਰਾਂ ਨੂੰ ਖਤਮ ਕਰਨਾ ਬੇਰੋਜ਼ਗਾਰੀ ਨੂੰ ਖਤਮ ਕਰਨ ਦਾ ਉਪਰਾਲਾ ਕਰੀਏ ਤਾਂ ਜੋ ਸਮਾਜ ਚ ਚੰਗੀ ਸਿਹਤ ਜਾ ਸਕੇ ਧੰਨਵਾਦ